ਜੀ ਬਾਜੀ ਨਰਮਲ ਮਸੀ ਮੇਰਾ ਨਾਮ ਆ ਪਰਸੋਂ ਕਾ ਪਿੰਡ ਆ ਮੇਰਾ ਸਾਬਾ ਜੀ ਇਹ ਆ ਕਿ ਇਹ ਜਗਾ ਜਿਹੜੀ ਆ ਇਹ ਕਬਰਸਤਾਨ ਦੀ ਜਗਾ ਹੈਗੀ ਕਿੰਨੀ ਜਗਾ ਜੀ ਇਹ ਜਗਾ ਹੈਗੀ ਆ ਕੋਈ ਇੱਕ ਕਨਾਲ ਤੇ ਕੋਈ 16 17 ਮਰਲੇ ਆ ਵਾਧੀ ਹੋ ਸਕਦੀ ਆ ਮੈਨੂੰ ਇਹ ਨਾ ਪੱਕਾ ਨਹੀਂ ਆ ਵੇ ਪਤਾ ਹੈਗਾ ਤੇ ਜਿਹਦੇ ਵਿੱਚ ਇਹ ਆ ਕਿ ਇਹਦੇ ਵਿੱਚ ਪਹਿਲਾਂ ਵੀ ਅਸੀਂ ਆਪਣੇ ਮਤਲਬ ਮਾਤਾ ਦੀ ਡੈੱਡ ਬੋਡੀ ਨੂੰ ਇੱਥੇ ਦਫਨਾਇਆ ਹੋਇਆ ਸੀਗਾ ਤੇ ਇਹ ਪਿੰਡ ਦੇ ਲੋਕਾਂ ਨੇ ਪਹਿਲਾਂ ਦੇ ਇਥੋਂ ਦਰਖਤ ਵੱਡੇ ਮੁਰਕੇ ਉਹ ਡੈੱਡ ਬੋਡੀ ਜਿਹੜੀ ਹੈਗੀ ਉਹ ਬਕਸਾ ਜਿਹੜਾ ਪੁੱਟ ਕੇ ਖੁਰਦਬੁਰਦ ਕੀਤਾ ਤੇ ਇਹ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਉਹਨਾਂ ਨੇ ਇਹਨਾਂ ਨੇ ਕਬਜ਼ਾ ਕੀਤਾ ਉਹਨਾਂ ਦਾ ਨਾਮ ਕੀ ਉਹਨਾਂ ਦਾ ਨਾਮ ਜੀ ਹੈਗਾ ਵਾ ਸਾਹਬ ਸਿੰਘ son of ਗੁਰਮੀਤ ਸਿੰਘ ਤੇ ਸੇਰ ਸਿੰਘ son of ਗੁਰਮੀਤ ਸਿੰਘ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਵਾ ਤੇ ਹੁਣ ਜਦੋਂ ਸਾਡੇ ਮਤਲਬ ਫਾਦਰ ਸਾਹਿਬ ਦੀ ਡੈਥ ਹੋਈ ਆ ਕੱਲ ਦੀ ਤੇ ਅਸੀਂ ਸਵੇਰੇ ਕਬਰ ਪੁੱਟਣ ਵਾਸਤੇ ਆਏ ਸੀਗੇ ਇੱਥੇ ਤੇ ਅੱਗੇ ਵੇਖਿਆ ਕਿ ਕਣਕ ਬੀਜੀ ਹੋਈ ਆ ਜਿਹੜੋ ਕਣਕ ਪੂ ਅਸੀਂ ਮਤਲਬ ਕਬਰ ਪੁੱਟ ਰਹੇ ਸੀਗੇ ਤੇ ਉਹ ਵਕਤ ਆਣ ਕੇ ਸਾਡੇ ਹੱਥੀਂ ਪਏ ਨੇ ਤੇ ਤੇ ਕਾਫੀ ਉਹਨਾਂ ਨੇ ਗਾਲੀ ਗਲੋਚ ਵੀ ਕੀਤਾ ਵਾ ਸਾਨੂੰ ਮਨਾ ਕੀਤਾ ਉਹਨਾਂ ਨੇ ਕਿਹਾ ਵੀ ਜੇ ਪੋਟੇ ਵੀ ਦੋਗੇ ਤੁਸੀਂ ਇਹ ਕੰਮ ਜੇ ਹੋ ਵੀ ਗਿਆ ਤੇ ਜਿੱਦਾਂ ਪਹਿਲਾਂ ਹੀ ਕੀਤਾ ਵਾ ਬਕਸਾ ਇਥੋਂ ਪੁੱਟ ਕੇ ਛੁੱਟ ਛੜਿਆ ਵਾ ਅਸੀਂ ਇਹ ਵੀ ਨਹੀਂ ਰਹਿਣ ਦੇਣੇ ਇਹ ਵੀ ਪੁੱਟ ਕੇ ਛੁੱਟ ਦੇਣਾ ਤੇ ਜਦੋਂ ਪਹਿਲੇ ਇਹਨਾਂ ਨੇ ਤੁਹਾਡੇ ਕਬਰਾਂ ਦੇ ਇਥੋਂ ਬਕਸਾ ਪੁੱਟਿਆ ਹੀ ਦੋਦੋ ਤੁਸੀਂ ਕਿਸੇ ਨੂੰ ਇਤਲਾਹ ਦਿੱਤੀ ਇਸ ਬਾਰੇ ਹਾਂਜੀ ਹਾਂਜੀ ਸਰਪੰਚ ਨੂੰ ਕਿਹਾ ਹੈ ਜੀ सरपंच ਨੇ ਕਿਨੇ ਕੀ ਤੁਹਾਨੂੰ ਭਰੋਸਾ ਦਵਾਇਆ ਸਰਪੰਚ ਨੇ ਕੋਈ ਭਰੋਸਾ ਨਹੀਂ ਜੀ ਦਵਾਇਆ ਤੇ ਇਹ ਜਿਹੜੀ ਮਿੱਟੀ ਪੁੱਢੀ ਗਿਆ ਕਪੜਾਂ ਦੇ ਵਿੱਚੋਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਵੀ ਪੰਚਾਇਤ ਦੀ ਮਲੀ ਭੁਗਤਣ ਵਾਲੀ ਹੋਇਆ ਵਾ ਜੀ ਸਾਰਾ ਕੰਮ ਸਾਰਿਆਂ ਨੂੰ ਪਤਾ ਹੀਗਾ ਤੇ ਪੰਚਾਇਤ ਦੀ ਮਲੀ ਭੁਗਤਣ ਵਾਲੀ ਇਹ ਸਾਰਾ ਕੰਮ ਹੋਇਆ ਹੋਾ ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਰਹੇ ਹੋ ਹੁਣ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮਤਲਬ ਇੱਕ ਚੰਨੇ ਆ ਵੀ ਇੱਕ ਤੇ ਜਿਹੜਾ ਬਕਸਾ ਪੁੱਟਿਆ ਗਿਆ ਵਾ ਖੁਰਦਪੁਰਦ ਕੀਤਾ ਗਿਆ ਸਾਡੀ ਮਤਾ ਦਾ ਉਹਦਾ ਵੀ ਨਿਆਂ ਹੋਣਾ ਚਾਹੀਦਾ ਵਾ ਤੇ ਇੱਕ ਜਿਹੜਾ ਸਵੇਰੇ ਆਣ ਕੇ ਸਾਡੇ ਹੱਥੀਂ ਪੇ ਨੇ ਜਹਾਂ ਨੂੰ ਗਾਲੀ ਗਲੋਚ ਕੀਤਾ ਇਹਨਾਂ ਗੱਲਾਂ ਦਾ ਧਿਆਨ ਹੋਣਾ ਚਾਹੀਦਾ ਤੇ ਇਹ ਜਗ੍ਹਾ ਜਿਹੜੀ ਆ ਇਹ ਜਿਹੜੀਆਂ ਮਤਲਬ ਇਹ ਸਾਨੂੰ ਪੱਕੇ ਪ੍ਰੂਫ ਦੇ ਉੱਤੇ ਜਿਹੜੀ ਆ ਮਤਲਬ ਸਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੀਦਾ ਵੀ ਇਹ ਜਗ੍ਹਾ ਜਿਹੜੀ ਆ ਕਬਰਸਤਾਨ ਦੀ ਜਗ੍ਹਾ ਹੈ ਇਸ ਵਾਰ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਹੈ ਹਾਂਜੀ ਹਾਂਜੀ ਥਾਣੇ ਥਾਣਾ ਸਦਰ ਗਏ ਹਾਂ ਲੇ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਨਾ ਕਿ ਤੁਸੀਂ ਸਾਡੇ ਕੋਲ ਖਬਰ ਸੁਣਨ ਵਾਸਤੇ ਆਏ ਜੀ ਵੀਰ ਜੀ ਗੱਲ ਇਦਾਂ ਵਾਂ ਵੀ ਤੁਹਾਡੇ ਘਰ ਦੇ ਸਾਹਮਣੇ ਇੱਕ ਗ੍ਰਿਚਨ ਬਰਾਦਰੀ ਦਾ ਘਰ ਆ ਉਹਨਾਂ ਦੇ ਪਰਿਵਾਰ ਮੈਂਬਰ ਦੀ ਬਜ਼ੁਰਗ ਦੀ ਹੋਈ ਮੌਤ ਗੱਲ ਕਿ ਜਿੱਥੇ ਇਹਨਾਂ ਉਹਨਾਂ ਨੂੰ ਖੜਕੇ ਦਫਨਾਉਣਾ ਹੈ ਉੱਥੇ ਸਾਡੀ ਜ਼ਮੀਨ ਆ ਸਾਡੀ ਪੱਕੀ ਫਸਲ ਕਣਕ ਦੀ ਸਾਡੀ ਗੈਰ ਹਾਜ਼ਰ ਜੀ ਸਾਨੂੰ ਪਤਾ ਵੀ ਨਹੀਂ ਇਹ ਚੀਜ਼ ਦਾ ਉੱਥੇ ਦੂਜੇ ਪਿੰਡ ਤੋਂ ਟਰੈਕਟਰ ਸੱਤ ਕੇ ਉਹ ਸਾਡੀ ਜਿਹੜੀ ਫਸਲਾਂ ਨੂੰ ਵਾਇਆ ਗਿਆ ਖਰਾਬ ਕੀਤਾ ਗਿਆ ਗੱਲ ਕਿ ਇਹ ਇਹ ਗੱਲ ਹੀ ਸਹਿਮਤ ਆ ਕਿ ਜੇ ਤੁਹਾਡਾ ਇੱਥੇ ਕੋਈ ਕਬਰਸਥਾਨਾਂ ਦੀ ਚੀਜ਼ ਹੈਗੀ ਤਾਂ ਅਸੀਂ ਖੁਦ ਤੁਹਾਡੇ ਨਾਲ ਚੱਲਨੇ ਆ ਤੇ ਉਹਨਾਂ ਨੂੰ ਉੱਥੇ ਦਫਨਾ ਦੇਨੇ ਆ ਇਹਨਾਂ ਨੇ ਜਾਇਜ਼ਾ ਸਾਡੇ ਨਾਲ ਕੀਤੀ ਆ ਸਾਡੀ ਪੱਕੀ ਫਸਲ ਜਿਹੜੀ ਉਹਨੂੰ ਬਾਤ ਆ ਕਹਿੰਦੇ ਵੀ ਇੱਥੇ ਕਬਰਸਥਾਨ ਆ ਜਿੱਥੇ ਕਬਰਸਥਾਨ ਹੀ ਹੈਗਾ ਹਾਡੀ ਛੋਟੀ ਉਮਰ ਤੋਂ ਲਾ ਕੇ ਅੱਜ ਤੱਕ ਉੱਥੇ ਕੋਈ ਕਬਰਸਥਾਨਾਂ ਦੀ ਨਾਂ ਦੀ ਕੋਈ ਕਬਰਸਥਾਨ ਬਣਿਆ ਨਾ ਉੱਥੇ ਕਬਰਸਥਾਨਾਂ ਦੀ ਕੋਈ ਚੀਜ਼ ਹੈ ਜੇ ਉੱਥੇ ਕਬਰਸਥਾਨ ਹੈਗਾ ਤਾਂ ਸਿਰਫ ਅਜ ਤੱਕ ਕਬਰਸਥਾਨ ਬਣਨਾ ਚਾਹੀਦਾ ਆਏਗਾ ਤੇ ਜੇ ਉੱਥੇ ਕਬਰਸਥਾਨ ਹੈਗਾ ਤਾਂਾਨੂੰ ਇਸ ਚੀਜ਼ 'ਚ ਕੋਈ ਇਤਰਾਜ਼ ਨਹੀਂਗਾ ਅਸੀਂ ਨਾਲ ਹੋ ਗਿਆ ਆਪਣਾ ਉਹ ਕਬਰਸਥਾਨ ਦਾ ਥਾਂ ਛੱਡਾਂਗੇ ਸਭੋ 2-4 ਮਰਲੇ ਵੱਧ ਛੱਡਾਂਗੇ ਪਰ ਇੰਨਾ ਸਾਨੂੰ ਸੂਚਿਤ ਕਰਨ ਤੋਂ ਬਿਨਾਂ ਸਾਡੀ ਕਣਕ ਦੀ ਫਸਲ ਤੁਸੀਂ ਜਾ ਕੇ ਮੌਕਾ ਦੇਖ ਸਕਦੇ ਹੋ ਕਿ ਵਾਹ ਕੇ ਬੁਰੀ ਤਰ੍ਹਾਂ ਖਰਾਬ ਕੀਤੀ ਹੈ ਦੂਜੇ ਪਿੰਨ ਤੋਂ ਟਰੈਕਟਰ ਲਿਆ ਕੇ ਤੇ ਨਜਾਇਜ਼ ਨਾ ਸਾਡਾ ਕੀਤੀ ਸਾਨੂੰ ਇਸ ਚੀਜ਼ ਇਹ ਜੀ ਗੱਲ ਬਿਲਕੁਲ ਝੂਠ ਹੈ ਸਾਡੀ ਮੰਮੀ ਨੇ ਮੈਨਾਂ ਨੂੰ ਕਿਹਾ ਕਿ ਤੁਹਾਡਾ ਜੋ ਕੋਈ ਰਸਮ ਰਿਵਾਜ ਆ ਤੁਸੀਂ ਕਰੋ ਆਪਣੇ ਤੁਸੀਂ ਬਜ਼ੁਰਗ ਨੂੰ ਉੱਥੇ ਦਫਨਾ ਸਕਦੇ ਜੇ ਫਿਰ ਦੂਸਰੀ ਗੱਲ ਅਸੀਂ ਇਹਨਾਂ ਦੇ ਘਰ ਵੀ ਗਏ ਆ ਅਸੀਂ ਉਹ ਬਜ਼ੁਰਗ ਦੇ ਲਾਗੇ ਬੈਠ ਕੇ ਆਏ ਆ ਇਹੋ ਜੀ ਕੋਈ ਨਾ ਦੀ ਚੀਜ਼ ਨਹੀਂ ਇਹਨਾਂ ਨੇ ਜਾਇਜ਼ ਸਾਡੇ ਤੇ ਉਲਟ ਉਸ ਤੇ ਪਰਚਾ ਵੀ ਦਿੱਤਾ ਮੌਜੂਦਾ ਸਰਪੰਚ ਮੇਰੀ ਮੈਡਮ ਆ ਸਰਜੀਤ ਕੋਰੋ ਹਾਂ ਉਹਨਾਂ ਦਾ ਪਤੀ ਆ ਮੈਂ ਪਸੂ ਕਾ ਪਿੰਡ ਮੇਰਾ ਝਗੜੇ ਦਾ ਤਾਂ ਨਹੀਂ ਕਿ ਹੋਇਆਗਾ 이슈 ਹੈਗਾ ਬਈ ਮੈਂ ਹੀ ਤੋਂ ਉੱਥੇ ਕਿਸੇ ਦੀ ਮੌਤ ਹੋਈ ਸੀ ਇੱਕ ਜਮਸ਼ ਮਸੀਦ ਦੀ ਉਦੋਂ ਸਜ਼ਕਾਰ ਕਰਨ ਵਾਸਤੇ ਕੋਈ ਗੱਲ ਹੋਈਏ ਕੋਈ ਮਤਲਬ ਹਜ਼ਰ ਕੋਈ ਇਸ਼ੂ ਤੇ ਹੈ ਨਹੀਂ ਕੋਈ ਵੀ ਮਤਲਬ ਜੇ ਉਹਨੂੰ ਕੋਈ ਰੋਕਿਆ ਜਾਵੇ ਇਹ ਚੀਜ਼ ਦਾ ਮੇਰੇ ਸਾਹਮਣੇ ਤੇ ਮੈਨੂੰ ਨਹੀਂ ਵੀ ਪਤਾ ਹੈਗਾ ਨਾ ਹੋਈ ਆ ਬਾਕੀ ਉਹਨਾਂ ਦੇ ਘਰ ਬੈਠੇ ਸੀ ਇਕੱਠੇ ਇਹ ਵੀ ਦੋਵੇਂ ਮੁੰਡੇ ਮੇਰੇ ਨਾਲ ਹੀ ਬੈਠੇ ਸੀ ਉਸ ਟਾਈਮ ਤੇ ਕੋਈ ਇਹੋ ਜੀ ਗੱਲ ਨਹੀਂ ਹੋਈ ਉਹਨਾਂ ਵੀ ਨਹੀਂ ਰੋਕਿਆ ਕੋਈ ਆ ਇਹੋ ਜੀ ਦੇ ਕੋ ਗੱਲ ਨਹੀਂ ਹੈਗੀ ਕੋਈ ਵੀ ਅਗਰ ਜੇ ਹੋਏਗੀ ਵੀ ਤੇ ਇਹਦੀ ਦੁਬਾਰਾ ਆਪਾਂ ਬੰਦਿਆਂ ਦੁਬਾਰਾ ਇਹਦੀ ਜਿਹੜੀ ਹੈ ਦੀ ਪਰਤੋਲ ਕੀਤੀ ਜਾਏਗੀ ਵੀ ਕਬਜ਼ਾ ਹੈ ਜਾਂ ਨਹੀਂ ਹੈ ਜਾਂ ਕੁਛ ਹੈ ਜਾਂ ਨਹੀਂ ਹੈ ਅਜੇ ਤਾਂ ਫਿਰ ਹਾਲ ਕੋਈ ਆਹੋ ਜੀ ਗੱਲ ਨਹੀਂ ਹੈ ਜਿਸ ਤਰ੍ਹਾਂ ਦਾ ਸਿਸਟਮ ਹੈਗਾ ਉਸ ਤਰ੍ਹਾਂ ਦਾ ਹੈ ਇਹ ਜੀ ਸਾਡੇ ਕੋਲ ਕੰਪਲੇਨਡ ਤਰਸੀਮ ਮਸੀਹ ਨੇ ਕੰਪਲੇਨਟ ਦਿੱਤੀ ਸੀ ਕਿ ਉਹਨਾਂ ਦੇ ਫਾਦਰ ਜੇਮਸ ਮਸੀਹ ਦੀ ਡੈਥ ਹੋਈ ਆ ਤੇ ਪਰਸੋ ਕੋ ਪਿੰਡ ਵਿੱਚ ਜਿਹੜੀ ਕ੍ਰਿਸਚੀਅਨ ਭਾਈਚਾਰੇ ਦੀ ਜਿਹੜੀ ਸ਼ਮਸ਼ਾਨ ਘਾਟ ਦੀ ਜਗ੍ਹਾ ਸੀ ਉੱਥੇ ਕਿਸੇ ਪਰਿਵਾਰ ਨੇ ਕਣਕ ਲਾਈ ਸੀ ਤੇ ਜਦੋਂ ਅਸੀਂ ਮੌਕੇ ਤੇ ਗਏ ਸਾਡੇ ਮੁਲਾਜ਼ਮ ਤੇ ਉੱਥੇ ਜਿਹੜੀ ਉਹਨਾਂ ਨੇ ਆਪਣੀ ਕਣਕ ਜਿਹੜੀ ਸੀ ਵਾਢ ਲਈ ਸੀ ਉਥੋਂ ਤੇ ਜਿਹੜੀ ਕਬਰ ਪੁੱਟੀ ਹੋਈ ਸੀ ਇਹਨਾਂ ਦੀ ਤੇ ਅਸੀਂ ਜਾ ਕੇ ਪਿੰਡ 'ਚ ਸਰਪੰਚ ਸਾਹਿਬ ਨਾਲ ਤੇ ਜਿਹੜੇ ਪਰਿਵਾਰ ਨੇ ਕਣਕ ਲਾਈ ਸੀ ਉਹਨਾਂ ਦੇ ਘਰ ਗਏ ਜਦੋਂ ਉਹ ਜਿਹੜੇ ਮੁੰਡੇ ਸੀ ਉਹਨਾਂ ਦੇ ਉਤ ਨਹੀਂ ਮਿਲੇ ਪਰ ਜਿਹੜੇ ਉਹਨਾਂ ਦੇ ਮਦਰ ਸੀ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜਿਹੜਾ ਇਹ ਆਪਣੀ ਡੈਡ ਬੋਡੀ ਹੈ ਇੱਥੇ ਦਫਨਾ ਸਕਦੇ ਆ ਫਿਰ ਸਰਪੰਚ ਸਾਹਿਬ ਨੂੰ ਵੀ ਲਿਆਂਦਾ ਗਿਆ ਮੌਕੇ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਪਿੰਡ ਵਾਲਿਆਂ ਨੂੰ ਕਿਸੇ ਨੂੰ ਵੀ ਕੋਈ ਇਸ ਮਸਲੇ 'ਚ ਕੋਈ ਇਤਰਾਜ਼ ਨਹੀਂ ਹੈਗਾ ਤੇ ਇਹ ਆਪਣਾ ਜਿਹੜਾ ਇੱਥੇ ਆਪਣੀ ਜੇਮਸ ਮਸੀ ਦੀ ਬੋਡੀ ਹੈ ਇੱਥੇ ਦਫਨਾ ਸਕਦੇ ਆ